ਬਹੁਤ ਬਹੁਤ ਮੁਬਾਰਕਾਂ। ਬਹੁਤ ਬਹੁਤ ਵਧਾਈਆਂ ਤੁਹਾਨੂੰ।
ਸਰ, ਸਾਨੂੰ ਇੱਕ ਚੱਕਰ ਸਰ, ਇਹ ਸਾਡੇ ਚੀਫ ਇੰਜੀਨੀਅਰ ਸਾਹਿਬ ਨੇ ਨਾ ਸਰ, ਇਹਨਾਂ ਨੂੰ ਮੋਮੈਂਟੋ ਸਰ ਵੱਲੋਂ ਅਸੀਂ ਦਵਾਉਣਾ ਸਰ।
ਹਾਂ, ਅੱਛਾ
ਇਹਨਾਂ ਨੇ ਬਹੁਤ ਮਿਹਨਤ ਕੀਤੀ ਸਰ।
ਅੱਛਾ ਅੱਛਾ, ਵੈਰੀ ਗੁੱਡ, ਬਹੁਤ ਮੁਬਾਰਕਾਂ ਬਹੁਤ।
Thank you sir.
Very good, all the best, all the best.
Thank you very much sir. Thank you sir.
ਜੀ ਜੀ,
ਇਹ ਸਰ ਸਾਡੇ ਆਫਸਰ ਦੇ ਰੇਂਜ ਦੇ ਸਰ, ਭੁਪਿੰਦਰ ਸਿੰਘ,
ਅੱਛਾ ਜੀ, ਭੁਪਿੰਦਰ, ਹਾਂਜੀ,
ਇਹ ਜਗਜੀਤ ਸਰਵਾਰ,
ਕੀ ਬਾਤ, ਵਧਾਈਆਂ ਬਹੁਤ ਬਹੁਤ ਜੀ।
ਆਕਾਸ਼ਦੀਪ, ਇਹ ਤੇ ਪਹਿਲਾਂ ਮੋਹਾਲੀ ਸੀ।
ਹੂੰ
ਸਵਾਏ ਹਵਾਲਾਤ ਤੋਂ ਸਰ ਅਸੀਂ ਸਾਰੀਆਂ ਚੀਜ਼ਾਂ ਇੰਪਰੂਵ ਕਰਤੀਆਂ, ਹਵਾਲਾਤ ਨੂੰ ਨਹੀਂ ਠੀਕ ਕੀਤਾ ਸਰ। ਉਹ ਅਸੀਂ ਵੀ ਸਰ
ਹੂੰ ਹਾਂ, ਕੋਈ ਨਹੀਂ।
ਹਾਲੇ ਮੈਂ ਲਿਆਂਦਾ ਸਰ, ਪਹਿਲਾਂ ਅਸੀਂ ਇੱਕ ਮਿੰਟ ਥੋੜਾ ਸਾਈਡ ਤੇ
ਜੀ ਨਾ ਬਹੁਤ ਵਧੀਆ ਸਰ ਜੀ।
ਸਰ। ਇਹ ਸਾਡੇ ਏਡੀਏ ਨੇ ਸਰ। ਸਰ, ਅਸੀਂ ਨਾ ਲਾਅ ਅਫਸਰ, ਅਸੀਂ ਜਿਹੜੀ ਹੁਣ ਸਾਡੀ ਤਫਤੀਸ਼ ਹੈ ਨਾ ਸਰ, ਉਹਨੂੰ ਜਿਵੇਂ ਸੀਬੀਆਈ ਦੇ ਪੈਟਰਨ ਤੇ ਲਿਆਏ ਸਰ, ਕਿ ਜੇ ਅੱਗੇ ਕੀ ਹੁੰਦਾ ਸੀ ਥਾਣਿਆਂ ਦੇ ਵਿੱਚ ਜਿਹੜੀ ਤਫਤੀਸ਼ ਹੈ ਸਰ, ਇਹ ਨਵਾਂ ਦਫ਼ਤਰ ਬਣਿਆ ਸਰ, ਇਹ ਸਾਡਾ ਲੀਗਲ ਸੈੱਲ ਹੈ ਸਰ।
ਓਕੇ। ਹੂੰ ਹੂੰ ਅੱਛਾ।
ਅੱਗੇ ਹੁੰਦਾ ਸੀ ਸਾਡਾ ਸਰ ਕਿ ਜਦੋਂ ਚਲਾਨ ਤਿਆਰ ਕਰਦੇ ਸੀ ਨਾ ਸਰ, ਉਦੋਂ ਹੀ ਉਹਨੂੰ ਚੈੱਕ ਕਰਦਾ ਸੀ ਲਾਅ ਅਫਸਰ।
ਹੂੰ ਸ਼ੁਰੂਆਤ ਤੋਂ ਹੀ ਤੁਸੀਂ।
ਹੁਣ ਤਫਤੀਸ਼ ਦੇ ਸ਼ੁਰੂਆਤ ਤੋਂ ਲੈ ਕੇ ਸਰ ਉਹਨੂੰ ਨਾਲ ਨਾਲ ਗਾਈਡ ਕਰਦੇ ਨੇ
ਹਾਂਜੀ ਸਰ, ਅਸੀਂ ਦੋ ਤਰ੍ਹਾਂ ਦੀ ਮੋਨੀਟਰਿੰਗ ਕਰਦੇ ਹਾਂ ਸਰ। ਇੱਕ ਸਰ ਅਸੀਂ ਤਫਤੀਸ਼ ਦੇ ਦੌਰਾਨ ਮੋਨੀਟਰਿੰਗ ਕਰਦੇ ਹਾਂ ਸਰ, ਇੱਕ ਸਰ ਟ੍ਰਾਇਲ ਦੇ ਦੌਰਾਨ ਸਰ।
ਹੂੰ ਹੂੰ
ਸਰ ਅਸੀਂ ਸੀਬੀਆਈ ਪੈਟਰਨ ਦੇ ਸਰ ਉੱਪਰ ਸਰ ਸੀ ਨੂੰ ਅਪਣਾਉਂਦੇ ਹੋਏ ਸਰ ਤਫਤੀਸ਼ੀ ਨੂੰ ਸਰ ਤਫਤੀਸ਼ ਦੇ ਦੌਰਾਨ ਹੀ ਉਹਨੂੰ ਕਾਨੂੰਨ ਤੱਥਾਂ ਤੋਂ ਸਰ ਉਹਨੂੰ ਜਾਣੂ ਕਰਾ ਦਿੰਦੇ ਹਾਂ ਸਰ।
ਹੂੰ ਹੂੰ
ਤੇ ਸਰ ਅਸੀਂ ਸਰ ਟ੍ਰਾਇਲ ਦੇ ਦੌਰਾਨ ਸਰ ਅਸੀਂ ਇੱਕ ਵੈਬ ਪੋਰਟਲ ਬਣਾਇਆ ਸਰ, ਮਾਈ ਕੇਸ ਨਾਮ ਦਾ ਸਰ। ਉਹ 'ਚ ਸਰ ਜਿੰਨੇ ਵੀ ਸਰ ANTF ਦੇ ਸਰ ਪੈਂਡਿੰਗ ਕੇਸ ਨੇ ਸਰ ਪੰਜਾਬ ਦੇ ਸਾਰੇ ਸਰ ਉਸ ਪੋਰਟਲ ਤੇ ਸਰ ਉਹਦੀ ਕੇਸ ਮੋਨੀਟਰਿੰਗ ਕਰ ਸਕਦੇ ਨੇ ਸਰ ਉਸ ਮਾਈ ਕੇਸ ਪੋਰਟਲ ਦੇ ਤੋਂ ਸਰ।
ਹੂੰ
ਸਰ ਉਸ ਨੂੰ ਸਰ ਜਿਵੇਂ ਅੱਜ ਸਰ 28 ਤਰੀਕ ਹੈ ਸਰ, 28 ਤਰੀਕ ਨੂੰ ਸਰ ਜਿੰਨੇ ਵੀ ਅੱਜ ਸਰ ਕੇਸ ਨੇ ਸਰ ਪੰਜਾਬ ਦੇ ਸਰ ਸਾਡੇ ANTF ਦੇ ਸਰ ਉਸ ਪੋਰਟਲ ਤੇ ਸਰ ਦਿਖਣਗੇ ਸਰ।
ਦਿਖਣਗੇ।
ਉਸ ਪੋਰਟਲ ਤੇ ਸਰ ਕੇਸ ਵਾਈਜ਼ ਸਰ ਇੱਕ ਇੱਕ ਕੇਸ ਦੇ ਕਿੰਨੇ ਕਿੰਨੇ ਸਰ ਗਵਾਹ ਉਹਨਾਂ ਨੂੰ ਸਮਨ ਕੀਤਾ ਗਿਆ, ਉਹ ਗਵਾਹ ਦੀ ਲਿਸਟ ਉਹਨਾਂ ਦੇ ਨਾਂ ਆਉਣਗੇ ਸਰ। ਉਹਨਾਂ ਨੂੰ ਸਰ ਜਿਹੜੇ ਅਦਾਲਤ ਵਿੱਚ ਆਏ ਨੇ ਸਰ ਉਹਨਾਂ ਦੇ ਨਾਂ ਸਰ, ਜਿਹੜੇ ਨਹੀਂ ਆਏ ਸਰ ਉਹਨਾਂ ਦੇ ਨਾਂ ਸਰ, ਤੇ ਜੇਕਰ ਨਹੀਂ ਆਏ ਸਰ ਉਹਨਾਂ ਦੇ ਕੀ ਕਾਰਨ ਨੇ ਸਰ, ਉਹ ਕਿਉਂ ਨਹੀਂ ਆਏ ਸਰ, ਇਹ ਸਾਰੀ ਲਿਸਟ ਸਰ ਉਹਦੇ ਵਿੱਚ ਸਰ ਦਿਖਾਈ ਜਾਵੇਗੀ।
ਹੂੰ
ਇਹਦੇ ਨਾਲ ਸਰ ਇੱਕ ਹੋਰ ਬੜੀ ਵਧੀਆ ਚੀਜ਼ ਹੈ ਸਰ ਉਹਦੇ ਵਿੱਚ ਅਲਰਟ ਦੇਣ ਦੀ ਸਰ। ਉਹਦੇ ਵਿੱਚ ਸਰ ਅਸੀਂ ਕਿਸੇ ਵੀ ਸਰ ਗਵਾਹ ਨੂੰ ਜਿਹਦੀ ਗਵਾਹੀ ਹੈ ਸਰ ਉਹਨੂੰ ਉਹਦੇ ਮੈਸੇਜ ਤੇ ਸਰ ਉਹਦੇ ਫੋਨ ਤੇ ਸਰ ਅਲਰਟ ਭੇਜ ਸਕਦੇ ਹਾਂ ਸਰ ਕਿ ਤੁਹਾਡੀ ਗਵਾਹੀ ਹੈ ਸਰ, ਤੁਸੀਂ ਗਵਾਹੀ ਤੇ ਪੇਸ਼ ਹੋਣਾ ਸਰ।
ਹੂੰ
ਤੇ ਇਸ ਨਾਲ ਸਰ ਇਸ ਪੋਰਟਲ ਦੇ ਆਉਣ ਤੋਂ ਬਾਅਦ ਸਰ ਇਹ ਦੇਖਿਆ ਗਿਆ ਹੈ ਸਰ ਕਿ ਹੁਣ ਜਿਹੜੀ ਸੁਣਵਾਈ ਹੈ ਸਰ ਅਦਾਲਤਾਂ ਦੇ ਵਿੱਚ ਬਹੁਤ ਤੇਜ਼ੀ ਆਈ ਹੈ ਸਰ ਇਸ ਪੋਰਟਲ ਦੇ ਆਉਣ ਨਾਲ ਸਰ।
ਤੇਜ਼ੀ ਹੋ ਗਈ।
ਹੁਣ ਸਰ, ਟ੍ਰਾਇਲ ਜਲਦੀ ਖਤਮ ਹੋ ਜਾਂਦਾ।
ਧੰਨਵਾਦ ਸਰ।
ਇੱਥੇ ਹੁਣ ਕਿ ਕਿੰਨਾ ਸਟਾਫ ਹੈ?
ਇੱਥੇ ਸਰ ਸਾਰਾ ਸਰ ਲੀਗਲ ਦਾ ਸਟਾਫ ਹੈ ਸਰ।
ਇਹ ਕੰਪਿਊਟਰ ਹੈਗਾ ਸਰ, ਪੋਰਟਲ ਤੇ ਲਿੰਕ ਹੈਗੇ ਸਰ, ਕੇਸਾਂ ਦੀ ਮੋਨੀਟਰਿੰਗ ਕਰਦੇ ਆ।
ਓਕੇ, ਇਸ ਬਿਲਡਿੰਗ 'ਚ ਹੁਣ ਕਿੰਨਾ ਸਟਾਫ ਹੈ?
ਸਰ, ਇਸ ਬਿਲਡਿੰਗ ਦੇ ਵਿੱਚ ਤਕਰੀਬਨ 80 ਬੰਦੇ ਇੱਥੇ ਬੈਠੇ ਨੇ।
ਤੇ ਟੋਟਲ 400 ਹੈ,
ਇੱਥੇ ਨੇ ਟੋਟਲ 400 ਆਪਣੇ ਕੋਲ।
ਹਾਂਜੀ
ਟੋਟਲ 400
ਹਾਂਜੀ, ਟੋਟਲ
ਆਪਾਂ ਡਬਲ ਕਰਨਾ,
ਸਾਰੇ ਸਾਰੇ ਪੰਜਾਬ 'ਚ ਸਰ।
400 ਤਾਂ ਸਾਰੇ ਆਪਾਂ ਡਬਲ ਕਰ।
ਡਬਲ ਕਰਨਾ।
ਹਾਂਜੀ,
ਗੁੱਡ ਲੱਕ ਜੀ, good luck.
Thank you sir.
ਬਹੁਤ ਸਰ ਪ੍ਰੋਫੈਸ਼ਨਲ ਤਰੀਕੇ ਨਾਲ ਸਰ ਕੰਮ ਚੱਲਦਾ ਸਰ।
ਨਹੀਂ ਨਹੀਂ, ਤਾਂ ਲੱਗਦਾ ਹੈ।
ਸਾਡੀ 83% ਕਨਵਿਕਸ਼ਨ ਹੈਗੀ ਸੀ, ਜਿਹੜੀ ਇੰਡੀਆ ਦੀ ਹਾਈਐਸਟ ਹੋਣੀ।
And sir, ਸਾਡੇ ਕੇਸ ਵੀ
ਆ ਜਿਵੇਂ ਸਰ ਡਿਸਟ੍ਰਿਕਟ ਅਟਾਰਨੀ ਦਾ ਕਮਰਾ ਸਰ, ਉਹ ਦਿਖਾਣਾ ਹੀ ਸੀਗਾ, ਜਿਵੇਂ USA ਵਗੈਰਾ 'ਚ ਹੁੰਦਾ, ਬਿਲਕੁਲ ਗਲਾਸ ਡੋਰ ਹੈਗਾ ਅੰਦਰ ਹੀ ਇਹਨਾਂ ਦਾ, ਇਹ ਇੰਚਾਰਜ ਹੈਗਾ, ਇਹਨਾਂ ਦਾ ਦਫ਼ਤਰ ਹੈ।
ਹਾਂ ਹਾਂ, ਅੱਛਾ ਜੀ।
ਸਰ ਇੱਧਰ ਸਰ ਇਹ ਸਰ ਮੇਰਾ ਦਫ਼ਤਰ ਹੈ ਸਰ।
ਇਹ ਇਹਨਾਂ ਦਾ ਦਫ਼ਤਰ ਹੈ ਸਰ। ਤੇ
ਸਰ ਇਹ ਸਰ ਮੇਰੇ ਲੀਗਲ ਟੀਮ ਹੈ ਸਰ, ਇਧਰ ਆ ਬੈਠ ਰਹੇ ਸਰ, ਆ ਸਟੈਨੋ ਸਰ।
ਨਾ ਠੀਕ, ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ।
ਤੇ ਕੰਮ ਬਹਿ ਕੇ ਸਰ ਕੰਮ ਕਰਨ ਦਾ ਦਿਲ ਵੀ ਲੱਗਦਾ।
ਹਾਂਜੀ ਸਰ, ਹਾਂਜੀ ਸਰ, ਹਾਂਜੀ ਸਰ, ਆਓ ਸਰ।
ਨਹੀਂ ਨਹੀਂ, ਫਿਰ ਤਾਂ ਮਾਹੌਲ ਵਧੀਆ ਹੋਵੇ ਤਾਂ।
ਸਰ, ਇਹ ਸਰ ਸਟੇਟ ਨੇ ਸਾਨੂੰ ਪੈਸੇ ਦਿੱਤੇ ਸੀ, ਤੁਸੀਂ ਬੜੇ ਖੁੱਲ੍ਹਦਿਲੀ ਨਾਲ ਸਾਨੂੰ।
ਹਾਂਜੀ ਹਾਂਜੀ ਹਾਂ।
ਇਹ ਇੱਥੇ ਸਰ ਸਾਡੇ ਤਫਤੀਸ਼ੀਆਂ ਦਾ ਕਮਰਾ ਵੀ ਅਸੀਂ ਨਵੇਂ ਸਿਸਟਮ ਨਾਲ ਬਣਾਇਆ ਸਰ, ਇਹਨਾਂ ਦਾ ਆਈਓਜ਼ ਦਾ।
ਆਈਓ
ਓਕੇ, ਗ੍ਰੇਟ ਗ੍ਰੇਟ।
ਡੀਐਸਪੀ ਸਾਹਿਬ ਇੰਚਾਰਜ ਹੈ ਜੀ।
ਜੀ ਜੀ ਜੀ, ਅੱਛਾ,
ਜਿਵੇਂ ਹਰ ਆਈਓ ਲਈ ਵੱਖਰੀ ਟੇਬਲ ਸਰ, ਸਾਰਾ ਇਹਨਾਂ ਦਾ ਵੱਖਰਾ ਸਰ, ਲੈਪਟਾਪ ਦਿੱਤੇ ਜੀ।
ਵੱਖਰਾ ਕੈਬਨ ਹੋ ਗਿਆ ਨਾ।
ਤੇ ਸਾਰੀ ਇਨਵੈਸਟੀਗੇਸ਼ਨ ਇਹ ਕਰਦੇ ਆ ਸਰ।
ਪੂਰਾ ਡਿਜੀਟਲ ਹੈ।
ਜੀ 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 ਸਰ।
ਵੈਰੀ ਗੁੱਡ। ਪਹਿਲਾਂ ਨਹੀਂ ਸੀ ਐਸਟੀਐਫ ਕੋਲ, ਇਹਨਾਂ ਨਹੀਂ ਸੀ ਨਾ।
ਨਹੀਂ ਸਰ, ਇਹ ਤਾਂ ਹੁਣ ਅਸੀਂ ਕੀਤਾ ਸਰ, ਸਰ ਨੇ ਫੰਡ ਦਿੱਤੇ ਸਰ।
ਹਾਂ,
ਤੇ ਜਿਵੇਂ ਉਹ 12 ਕਰੋੜ ਤੁਸੀਂ ਦਿੱਤੇ ਸਰ, ਇਹਨਾਂ ਦੇ ਸੌਫਟਵੇਅਰ ਵਗੈਰਾ ਸਾਰਾ ਮਾਡਰਨਾਈਜ਼ ਕਰ ਦਿੱਤਾ, ਇੰਟੈਲੀਜੈਂਸ ਯੂਨਿਟ ਵੱਖਰੀ ਬਣਾਈ। ਸਰ ਇਹ WhatsApp chat box ਹੀ ਲਾਂਚ ਹੈ ਜਿਵੇਂ
ਆਪਾਂ ਸਰ ਨੇ ਜਿਹੜਾ ਅੱਜ
ਅੱਛਾ,
ਸਰ ਪ੍ਰਿਆ ਇਹ ਡੀਐਸਪੀ
ਲਾਂਚ ਕਰਨਾ
10 ਸਰ।
ਸਾਡੀ
ਓਕੇ
ਸਰ ਆ ਜਾਓ,
ਸਰ।
ਓਕੇ।
ਤੁਸੀਂ ਐਕਸਪਲੇਨ ਕਰੋ ਜੀ।
ਸਰ, ਅੱਜ ਤੁਹਾਡਾ ਅਸੀਂ ਪੰਜਾਬ ਦੀ ਐਂਟੀ ਡਰੱਗ ਹੈਲਪਲਾਈਨ ਦੇ ਸੇਫ ਪੰਜਾਬ ਨੂੰ ਲਾਂਚ ਕਰਨ ਦੇ ਮੌਕੇ ਤੁਹਾਡਾ ਸਵਾਗਤ ਕਰਦੇ ਹਾਂ ਸਰ। ਸਰ, ਜੇ ਤੁਸੀਂ ਆਗਿਆ ਦਿਓ, ਮੈਂ ਥੋੜ੍ਹਾ ਜਿਹਾ ਉਹਦੇ ਬਾਰੇ ਦੱਸਾਂ ਸਰ।
ਜੀ ਜੀ ਜੀ।
ਸਰ, ਜੋ ਆਪਣੀ ਐਂਟੀ ਹੈਲਪਲਾਈਨ ਹੈ, ਐਂਟੀ ਡਰੱਗ ਹੈਲਪਲਾਈਨ ਹੈ, ਇੱਕ WhatsApp chatbot ਹੈ ਸਰ, ਜਿੱਥੇ ਲੋਕੀ WhatsApp 'ਤੇ ਆਪਦੀ ਇਨਫੋਰਮੇਸ਼ਨ ਦੇਣਗੇ। ਉਹਦਾ ਨੰਬਰ ਰਹੇਗਾ ਸਰ 9779 100 200।
ਹੂੰ
ਸਰ, ਇਹ ਚੈਟਬੋਟ 'ਤੇ ਲੋਕ ਕਈ ਤਰ੍ਹਾਂ ਦੀ ਇਨਫੋਰਮੇਸ਼ਨ ਦੇ ਸਕਦੇ ਆ, ਜਿੱਦਾਂ ਨਸ਼ਾ ਦੇ ਆਦੀ ਨੂੰ ਕਿਸੇ ਤਰ੍ਹਾਂ ਦੀ ਕੋਈ ਮਦਦ ਚਾਹੀਦੀ ਹੈ, ਕੋਈ ਕਾਉਂਸਲਿੰਗ ਚਾਹੀਦੀ ਹੈ, ਜਾਂ ਫਿਰ ਉਹਨਾਂ ਨੂੰ ਪ੍ਰਕਿਰਿਆ ਬਾਰੇ ਜਾਣਨਾ ਹੈ ਕਿ ਕਿੱਦਾਂ ਨਸ਼ਾ ਛੱਡੀਦਾ ਹੈ, OAT clinic ਜਾਣਨੇ ਹੈ, ਈਵਨ ਕਿ ਡਰੱਗਸ ਦੇ ਸਮਗਲਰ, ਡਰੱਗਸ ਦੇ ਹੋਟਸਪੋਟ, ਇਹਨਾਂ ਸਾਰੇ ਬਾਰੇ ਵੀ ਇਨਫੋਰਮੇਸ਼ਨ ਦੇ ਸਕਦੇ।
ਹੂੰ
ਸਰ, ਅਗਰ ਆਪਾਂ ਦੇਖੀਏ ਤਾਂ ਇਹ ਜੋ ਹੈਲਪਲਾਈਨ ਹੈ, ਇਹਦੇ 'ਤੇ ਜਦੋਂ ਇਨਫੋਰਮੇਸ਼ਨ ਆਏਗੀ ਤਾਂ ਸਰ ਇਹ ਆਪਣਾ ਕੰਟਰੋਲ ਰੂਮ ਹੈ। ਇਹ ਕੰਟਰੋਲ ਰੂਮ 'ਤੇ ਸਰ ਇਨਫੋਰਮੇਸ਼ਨ ਆਏਗੀ, ਉਸ ਤੋਂ ਬਾਅਦ ਕੰਸਰਨਡ ਵਿਭਾਗ ਕੋਲ ਇਹ ਇਨਫੋਰਮੇਸ਼ਨ ਜਾਣੀ, ਉਹ ਤੋਂ ਬਾਅਦ ਫਿਰ ਦੁਬਾਰਾ ਆਪਣੇ ਕੰਟਰੋਲ ਰੂਮ ਕੋਲ ਆਉਣੀ ਹੈ ਅਤੇ ਫਿਰ ਆਪਾਂ ਉਹਨਾਂ ਨੂੰ ਫੀਡਬੈਕ ਦੇਣਾ ਸਰ ਕਿ ਅਸੀਂ ਤੁਹਾਡੀ ਕੰਪਲੇਂਟ ਤੇ ਸਰ ਕੀ ਐਕਸ਼ਨ ਲਿਆ। ਸਰ, ਦੇਖੀਏ ਤਾਂ ਇੱਦਾਂ ਆਪਣਾ ਚੈਟਬੋਟ ਚੱਲੇਗਾ। ਸਭ ਤੋਂ ਪਹਿਲਾਂ ਆਪਾਂ ਉਹਨਾਂ ਨੂੰ ਕਹਿੰਦੇ ਹਾਂ ਕਿ ਅਸੀਂ ਤੁਹਾਡੀ ਮਦਦ ਦੇ ਨਾਲ ਹੀ ਇਹ ਲਾਨਤ ਨੂੰ ਖਤਮ ਕਰ ਸਕਦੇ ਹਾਂ। ਫਿਰ ਸਰ ਆਪਾਂ ਇਹ ਮੈਸੇਜ ਉਹਨਾਂ ਨੂੰ ਸ਼ੋਅ ਹੋਣਗੇ, ਇਹਨਾਂ ਵਿੱਚੋਂ ਕੋਈ ਵੀ ਚੂਜ਼ ਕਰ ਸਕਦੇ ਆ। ਦੇਖਿਆ ਜਾਏ ਤਾਂ ਆਪਾਂ ਪਹਿਲਾਂ ਜੇ ਨਸ਼ੇ ਦੇ ਮਰੀਜ਼ ਦੀ ਉਹ ਮਦਦ ਉਹਨਾਂ ਨੂੰ ਚਾਹੀਦੀ ਹੈ ਤਾਂ ਇਸ ਕੰਟਰੋਲ ਰੂਮ ਕੋਲ ਆਈ, ਕੰਟਰੋਲ ਰੂਮ ਤੋਂ ਬਾਅਦ ਕੰਸਰਨਡ ਵਿਭਾਗ, ਜੇ ਕੋਈ ਹਸਪੀਟਲ ਜਾਂ ਡਰੱਗ ਡੀ ਐਡਿਕਸ਼ਨ ਸੈਂਟਰ ਕੋਲ ਗਈ। ਸਰ, ਉਹਨਾਂ ਨੇ ਐਕਸ਼ਨ ਲੈਣ ਤੋਂ ਬਾਅਦ ਦੁਬਾਰਾ ਕੰਟਰੋਲ ਰੂਮ ਨੂੰ ਦੱਸਿਆ, ਕੰਟਰੋਲ ਰੂਮ ਵੈਰੀਫਾਈ ਕਰੇਗਾ ਕਿ ਕਿੰਨਾ ਕੁ ਸੈਟੀਸਫੈਕਟਰੀ ਐਕਸ਼ਨ ਲਿਆ ਗਿਆ। ਉਸ ਤੋਂ ਬਾਅਦ ਜੇ ਸਰ ਆਪਾਂ ਦੂਜੀ ਐਗਜ਼ਾਮਪਲ ਗੈਰ ਕਾਨੂੰਨੀ ਮੈਡੀਕਲ ਸਟੋਰ ਦੀ ਲਈਏ ਤਾਂ ਇਹ FDA ਦੇ ਕੋਲ ਜਾਏਗਾ ਸਰ, ਐਂਡ FDA ਤੋਂ ਬਾਅਦ ਸਰ ਫਿਰ ਆਪਾਂ ਨੂੰ ਕੰਟਰੋਲ ਰੂਮ ਕੋਲ ਆਏਗਾ। ਇੱਦਾਂ ਹੋਰ ਵੀ ਬਹੁਤ ਸਾਰੀਆਂ ਜਾਣਕਾਰੀਆਂ। ਫਿਰ ਸਰ ਅਖੀਰ ਤੇ ਆਪਾਂ ਇਹ ਸਾਰਿਆਂ ਨੂੰ ਇੱਕ ਮੈਸੇਜ ਭੇਜਦੇ ਹਾਂ ਕਿ ਤੁਹਾਡੇ ਕੰਪਲੇਂਟ ਤੇ ਸਰ ਆਹ ਐਕਸ਼ਨ ਲਿਆ ਗਿਆ ਜੀ। ਸਰ, ਇਸ ਤਰ੍ਹਾਂ ਆਪਣੇ ਪੰਜਾਬ ਵਿੱਚ ਜਿਹੜੀ ਆਪਾਂ ਡਰੱਗਸ ਅਗੇਂਸਟ ਜੰਗ ਲੜ ਰਹੀ ਹੈ ਸਰ ਪੰਜਾਬ ਸਰਕਾਰ, ਇਹ 'ਚ ਸਰ ਬਹੁਤ ਸਹਾਇਕ ਹੋਏਗੀ ਸਰ।
ਜੀ, ਬਹੁਤ ਵੱਡੀ ਹੋ ਬਹੁਤ ਅੱਛਾ,
ਸਰ, ਮੈਂ ਰਿਕੁਐਸਟ ਕਰਾਂਗੀ ਸਰ, ਤੁਸੀਂ ਇਸ ਹੈਲਪਲਾਈਨ ਦਾ ਉਦਘਾਟਨ ਕਰੋ।
ਸਰ, ਕੋਈ ਨਹੀਂ, ਜਿੱਥੇ ਵੀ click ਕਰ ਦੇਣਾ
Sir, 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 thank you sir, thank you
very ਬਹੁਤ ਬਹੁਤ ਮੁਬਾਰਕ।
sir. Sir, ਇਹ ਐਕਚੁਅਲ 'ਚ ਇੱਦਾਂ ਚੱਲੇਗਾ ਜੀ, ਦੇਖਿਆ ਜਾਏ ਤਾਂ WhatsApp ਦੇ ਉੱਤੇ sir.
ਜਾਂਦਾ ਸਰ। ਇਹਦੇ ਵਿੱਚ ਵੀਡੀਓ ਵਗੈਰਾ, ਮੀਡੀਆ ਕੁਝ ਵੀ ਪਾ ਸਕਦੇ।
ਹਾਂ, ਕੁਝ ਬਸ, ਬਿਲਕੁਲ,
Sir, sir,
very good, ਬਹੁਤ highly professional.
sir, sir,
ਇਹ ਸਰ WhatsApp ਤੇ ਪਹਿਲੀ ਵਾਰੀ ਕੀਤਾ ਸਰ, ਦੱਸ ਰਹੇ ਸੀਗੇ ਕਿਸੇ ਵੀ ਕੰਟਰੀ 'ਚ ਨਹੀਂ ਹੈ ਸਰ, ਲਾਅ ਐਨਫੋਰਸਮੈਂਟ ਨਾਲ ਨਹੀਂ।
ਕਿਸੇ ਵੀ ਸਟੇਟ ਦੇ ਵਿੱਚ ਕਿਤੇ ਵੀ ਉਹਨਾਂ ਨੇ ਪਹਿਲੀ ਵਾਰ ਲਾਅ ਐਨਫੋਰਸਮੈਂਟ ਵਾਲਿਆਂ ਨਾਲ ਕੀਤਾ।
sir, ਸਰ, ਮੈਂ ਰਿਕੁਐਸਟ
ਨਹੀਂ, ਵੈਰੀ ਗੁੱਡ,
ਸਰ, ਇੱਕ ਅਸੀਂ
ਕਰਾਂਗੀ ਇੱਕ ਸਰ,
ਬੇਨਤੀ ਕਰਾਂਗੇ ਡੀਜੀ ਸਾਹਿਬ ਨੂੰ, ਸਰ ਤੁਹਾਨੂੰ ਇੱਕ ਯਾਦਗਾਰੀ ਚਿੰਨ੍ਹ ਸਾਡੇ ਵੱਲੋਂ sir.
ਸਾਡੇ ਵੱਲੋਂ ਸਰ
thank you sir, thank you,
thank you, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਮੁਬਾਰਕ।
thank you so much, thank you sir.
ਸਭ ਤੋਂ ਪਹਿਲਾਂ ਮੀਡੀਆ ਦੇ ਸਾਥੀਆਂ ਦਾ, electronic media, print media, social media, ਸਾਰੇ ਜਿਹੜੇ ਜਿਹੜੇ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਵੀ ਹੈ ਤੇ ਧੰਨਵਾਦ ਵੀ ਹੈ। ਪੰਜਾਬ ਸਰਕਾਰ ਵੱਲੋਂ ਬਹੁਤ ਸਾਰੇ ਲਗਭਗ 2.5 ਸਾਲ, 2.75 ਸਾਲ ਦੇ ਸਰਕਾਰ ਦੇ ਸਮੇਂ ਦੌਰਾਨ ਬਹੁਤ ਸਾਰੇ ਇਨੀਸ਼ੀਏਟਿਵ ਲਏ ਗਏ ਨੇ ਹਰ ਫੀਲਡ 'ਚ, ਭਾਵੇਂ ਉਹ ਸਕੂਲ ਆਫ ਐਮੀਨੈਂਸ ਹੋਣ, ਭਾਵੇਂ ਉਹ ਆਮ ਆਦਮੀ ਕਲੀਨਿਕ ਹੋਣ, ਭਾਵੇਂ SSF ਜੋ ਨਵੀਂ ਸੜਕ ਸੁਰੱਖਿਆ ਫੋਰਸ, ਨਵੀਂ ਪੁਲਿਸ ਬਣਾਈ, ਨਵੀਆਂ ਗੱਡੀਆਂ ਦਿੱਤੀਆਂ ਲੇਟੈਸਟ, ਜਿਹਦੇ ਨਾਲ ਐਕਸੀਡੈਂਟ ਦੇ ਵਿੱਚ ਹੋਣ ਵਾਲੀਆਂ ਬੇਵਕਤੀਆਂ ਅਣਹੋਈਆਂ ਮੌਤਾਂ 'ਚ ਬਹੁਤ ਭਾਰੀ ਕਮੀ ਆਈ ਹੈ।
ਭਾਵੇਂ ਉਹ ਸਟਾਂਪ ਪੇਪਰਾਂ ਦੀ ਕਲਰ ਕੋਡਿੰਗ ਹੋਵੇ, ਤਾਂ ਕਿ ਪਤਾ ਲੱਗ ਸਕੇ ਕਿ ਜੋ ਬੰਦਾ ਇੰਡਸਟਰੀ ਲਾਉਣ ਆਇਆ ਸੀ, ਉਹ ਵਾਕਈ ਇੰਡਸਟਰੀ ਹੀ ਲਾ ਰਿਹਾ ਹੈ, ਜਾਂ ਜਿਹਨੇ ਕੋਈ ਕਲੋਨੀ ਕੱਟਣੀ ਹੈ ਕਿ ਉਹ ਕਲੋਨੀ ਹੀ ਕੱਟ ਰਿਹਾ, ਜਾਂ ਕੋਈ ਕਲੋਨੀ ਦੀ ਜਗ੍ਹਾ ਤੇ ਕੋਈ ਇਸ ਤਰ੍ਹਾਂ ਦਾ ਕੰਸਟਰਕਸ਼ਨ ਤਾਂ ਨਹੀਂ ਕਰ ਰਿਹਾ ਜਿਹੜੀ ਨਾ ਹੋਵੇ, ਤਾਂ ਕਲਰ ਕੋਡਿੰਗ ਨਾਲ ਪਤਾ ਲੱਗ ਜਾਂਦਾ ਹੈ। ਸਾਡਾ ਸਭ ਤੋਂ ਵੱਡਾ ਜਿਹੜਾ ਸਮਝ ਲਓ ਵੀ ਜੰਗ ਚੱਲ ਰਹੀ ਹੈ, ਉਹ ਹੈਗੀ ਹੈ ਨਸ਼ਿਆਂ ਦੇ ਖਿਲਾਫ, ਡਰੱਗ ਦੇ ਖਿਲਾਫ। ਤੁਸੀਂ ਪਿਛਲੇ ਕਈ ਮਹੀਨਿਆਂ ਤੋਂ ਦੇਖ ਰਹੇ ਹੋਵੋਗੇ ਕਿ ਬਹੁਤ ਸਾਰੇ ਸਮਗਲਰ ਫੜੇ ਜਾ ਰਹੇ ਨੇ। ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਨੇ, ਜਿਹੜੀਆਂ ਉਹਨਾਂ ਨੇ ਨਸ਼ਾ ਤਸਕਰੀ ਦੇ ਪੈਸੇ ਨਾਲ ਬਣਾਈਆਂ ਨੇ, ਉਹਨਾਂ ਨੂੰ ਸਰਕਾਰ ਨੇ ਜ਼ਬਤ ਕੀਤਾ। ਲਗਭਗ 400 ਕਰੋੜ ਦੇ 400 ਕਰੋੜ ਦੇ ਨੇੜੇ ਤੇੜੇ ਦੀ ਪ੍ਰਾਪਰਟੀਆਂ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਜ਼ਬਤ ਕੀਤੀਆਂ ਨੇ।
ਜੀ ਸਰ, 400 ਕਰੋੜ।
ਸੋ ਇਹਦੇ ਨਾਲ ਇਹ ਮੈਸੇਜ ਜਾਂਦਾ ਹੈ ਕਿ ਜੇ ਤੁਸੀਂ ਇਹ ਗਲਤ ਕੰਮ ਕਰਕੇ ਪੈਸਾ ਕਮਾ ਲਓਗੇ ਤਾਂ ਲੈ ਕੇ ਕਿੱਥੇ ਜਾਓਗੇ ਫਿਰ? ਸੋ ਅਸੀਂ ਹੁਣ ਸਾਡੇ ਕੋਲ ਸਪੈਸ਼ਲ ਟਾਸਕ ਫੋਰਸ ਨਾਂ ਦੀ ਇੱਕ ਪੁਲਿਸ ਸੀਗੀ, ਜੋ ਐਸਟੀਐਫ ਕਹਿੰਦੇ ਸੀ ਉਹਨੂੰ। ਅਸੀਂ ਉਹਦੇ ਚ ਅਲੱਗ-ਅਲੱਗ ਜਗ੍ਹਾ ਤੋਂ ਲਏ ਹੋਏ ਸੀਗੇ, ਪੁਲਿਸ ਤੋਂ ਕੋਈ ਕਿਤੋਂ ਲਿਆ ਹੋਇਆ, ਕੋਈ ਕਿਤੋਂ ਇਕੱਠੀ ਕੀਤੀ ਹੋਈ ਸੀ। ਅਸੀਂ ਉਹਨੂੰ ਅਪਡੇਟ ਕੀਤਾ, ਡਿਜੀਟਲ ਕੀਤਾ। ਉਹਦਾ ਨਾਂ ਹੈਗਾ Anti Narcotics Task Force, ANTF। So STF ਦਾ ਇਹ ਜਗ੍ਹਾ ਲਊਗੀ, ਉਹਨੂੰ ਰਿਪਲੇਸ ਕਰਾਂਗੇ। ਹਾਈਲੀ ਪ੍ਰੋਫੈਸ਼ਨਲ ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ। ਪਹਿਲਾਂ ਇਹਨਾਂ ਦੀ ਗਿਣਤੀ 400 ਸੀ, ਹੁਣ ਅਸੀਂ ਇਹਨਾਂ ਦੀ ਗਿਣਤੀ ਵਧਾ ਕੇ 800 ਕਰਾਂਗੇ ਤੇ ਆਪਣੇ ਹੀ ਹੋਣਗੇ ਇਹਨਾਂ ਦੇ। ਇਹ ਨਹੀਂ ਹੈਗਾ ਕਿ ਇਧਰੋਂ ਉਧਰੋਂ ਲੈਣੇ ਪੈ ਰਹੇ ਆ, ਫਲਾਣੇ ਥਾਣੇ ਚੋਂ, ਫਲਾਣੇ ਜ਼ਿਲ੍ਹੇ ਚੋਂ। ਤੇ ਉਹਦੇ ਨਾਲ ਇਹ ਹੋਊਗਾ ਕਿ ਜਿਹੜੇ 400 ਕਿਤੋਂ ਹੋਰ ਲਏ ਹੋਏ ਸੀ, ਉਹ ਵੀ ਆਪਣੇ ਆਪਣੇ ਜ਼ਿਲ੍ਹਿਆਂ ਚਲੇ ਜਾਣਗੇ, ਤਾਂ ਉਹ ਜਿਹੜੀ ਨਾਰਮਲ ਪੁਲਿਸ ਹੈ ਜਾਂ ਜਿਹੜੇ ਵਿਭਾਗ ਚੋਂ ਆਏ ਨੇ, ਉਹ ਆਪਣਾ ਆਪਣਾ ਕੰਮ ਉੱਥੇ ਕਰਨਗੇ। ਸੋ ਅੱਜ ਇੱਥੇ ਉਦਘਾਟਨ ਕੀਤਾ ਹੈ ਤੇ ਬਹੁਤ ਸ਼ਾਨਦਾਰ ਲੇਟੈਸਟ ਕੰਪਿਊਟਰ ਨੇ ਔਰ ਇਹਦੇ ਵਿੱਚ 90 ਲੱਖ ਰੁਪਏ ਦੀ ਲਾਗਤ ਆਈ ਹੈ ਇਸ ਥਾਣੇ ਨੂੰ ਅਪਡੇਟ ਕਰਨ ਤੇ। ਤੇ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਅਸੀਂ ਇੱਕ ਰਾਜ ਸਰਕਾਰ ਵੱਲੋਂ ਪਹਿਲ ਕਰ ਰਹੇ ਹਾਂ ਕਿ ਐਂਟੀ ਡਰੱਗ ਹੈਲਪਲਾਈਨ ਜਿਹੜੀ WhatsApp chatbot ਜੋ ਉਹਦਾ ਉਦਘਾਟਨ ਕੀਤਾ ਗਿਆ, ਤੇ ਕੋਈ ਵੀ ਬੰਦਾ ਉਸ ਨੰਬਰ ਤੇ ਇਨਫੋਰਮੇਸ਼ਨ ਜਿਵੇਂ ਲਿਖਿਆ ਹੋਇਆ ਤੁਹਾਡੇ ਸਾਹਮਣੇ ਦੇ ਸਕਦਾ ਹੈ ਜਾਂ ਇਨਫੋਰਮੇਸ਼ਨ ਲੈ ਸਕਦਾ ਹੈ, ਔਰ ਉਹਦਾ ਨਾਮ ਗੁਪਤ ਰੱਖਿਆ ਜਾਊ। ਜੇ ਕਿਸੇ ਨੇ ਕੋਈ ਇਨਫੋਰਮੇਸ਼ਨ ਦੇਣੀ ਹੈ ਕਿ ਇੱਥੇ ਨਸ਼ਾ ਵਿਕ ਰਿਹਾ ਜਾਂ ਇੱਥੇ ਸਾਡੇ ਇਸ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਨੇ, ਸੋ ਉਹਦਾ ਨੰਬਰ ਹੈਗਾ 9779100200, 9779010200। ਬਕਾਇਦਾ ਤੌਰ ਤੇ ਕੰਟਰੋਲ ਰੂਮ ਬਣਾਇਆ ਗਿਆ ਜਿੱਥੇ ਮੈਸੇਜ ਆਉਣਗੇ, ਉਹਨਾਂ ਮੈਸੇਜਾਂ ਦਾ ਜਵਾਬ ਵੀ ਦਿੱਤਾ ਜਾਊਗਾ। ਸਮੱਸਿਆ ਹੱਲ ਕਰਨ ਵਾਲੀ ਹੈ ਨਾਲ ਦੀ ਨਾਲ। ਜੇ ਕਾਉਂਸਲਿੰਗ ਦੀ ਲੋੜ ਪੈਂਦੀ ਹੈ, ਕੋਈ ਕਾਉਂਸਲਿੰਗ ਵਾਸਤੇ ਹੈ, ਕੋਈ ਕਿਸੇ ਹੋਰ ਦਿੱਕਤ ਹੈ ਕੋਈ ਉਹਨੂੰ ਆ ਰਹੀ ਹੈ, ਤਾਂ ਜਿਹੜੀ ANTF ਹੈ ਉਹਦੀ ਹੈਲਪ ਕਰੂਗੀ। ਤੋ ਕਿਸੇ ਨੇ ਓਟ ਕਲੀਨਿਕ ਜਾਣਾ, ਕਿਸੇ ਨੇ ਹੋਰ ਦਵਾਈ ਲੈਣੀ ਹੈ, ਉਹ ਹੈਲਪ ਕਰਾਂਗੇ। ਅਸੀਂ ਜਿਹੜੇ ਡਰੱਗ ਐਡਿਕਸ਼ਨ 'ਚ ਪੈ ਗਏ, ਅਸੀਂ ਉਹਨਾਂ ਨੂੰ ਇੱਕ ਪੇਸ਼ੈਂਟ ਸਮਝਦੇ ਹਾਂ ਕਿ ਉਹਨਾਂ ਨੂੰ ਹਸਪਤਾਲ ਜਾਣਾ ਚਾਹੀਦਾ, ਉਹਨਾਂ ਨੂੰ ਜੇਲ੍ਹਾਂ 'ਚ ਨਹੀਂ ਜਾਣਾ ਚਾਹੀਦਾ। ਜਿਹੜੇ ਵੇਚਦੇ ਆ ਵੱਡੀਆਂ ਮੱਛੀਆਂ, ਉਹਨਾਂ ਨੂੰ ਅਸੀਂ ਬਖਸ਼ਣਾ ਨਹੀਂ। ਸੋ ਪੂਰਾ ਦੇਸ਼ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਕਿ ਇੱਕ ਪੂਰੀ ਜਿਹੜੀ ਫੋਰਸ ਹੈ ਉਹ ਇਸੇ ਕੰਮ ਵਾਸਤੇ ਬਣਾਈ ਜਾ ਰਹੀ ਹੈ ਔਰ ਹਾਈਲੀ ਟ੍ਰੇਨਡ ਨੇ ਜਿੰਨੇ ਵੀ ਸਾਡੇ ਇਸ ਟਾਸਕ ਫੋਰਸ ਦੇ ਵਿੱਚ ਕੰਮ ਕਰਨਗੇ। ਔਰ 12 ਕਰੋੜ ਰੁਪਏ ਰਾਜ ਸਰਕਾਰ ਵੱਲੋਂ ਲੇਟੈਸਟ ਇਕਵਿਪਮੈਂਟ ਖਰੀਦਣ ਵਾਸਤੇ ਜਿਹੜੇ ਇੱਥੇ ਚੈਟਬੋਟ ਤੇ ਨੇ ਜਾਂ ਜਿਹੜੇ ਕੰਪਿਊਟਰ ਨੇ ਉਹਨਾਂ ਤੇ ਖਰਚਿਆ ਗਿਆ ਪੈਸਾ। ਤੇ 14 ਨਵੀਆਂ ਮਹਿੰਦਰਾ ਸਕਾਰਪੀਓ ਗੱਡੀਆਂ ਖਰੀਦ ਕੇ ਇਹਨਾਂ ਨੂੰ ਦਿੱਤੀਆਂ ਨੇ। ਪਹਿਲਾਂ ਵੀ ਪੰਜਾਬ ਪੁਲਿਸ ਕੋਲੇ ਇਸ ਵਕਤ ਦੇਸ਼ ਦੀਆਂ ਸਭ ਤੋਂ ਬੈਸਟ ਗੱਡੀਆਂ ਪੰਜਾਬ ਪੁਲਿਸ ਕੋਲੇ ਨੇ। ਤੁਸੀਂ ਸੜਕਾਂ ਤੇ ਜਾਂਦੇ ਹੋਵੋਗੇ, SSF ਕੋਲੇ ਨਵੀਆਂ ਗੱਡੀਆਂ ਨੇ, SHOs ਕੋਲੇ ਨਵੀਆਂ ਗੱਡੀਆਂ ਨੇ ਔਰ ਲੇਟੈਸਟ ਇਕਵਿਪਮੈਂਟ ਉਹਨਾਂ 'ਚ ਲੱਗਿਆ ਹੋਇਆ, ਕੈਮਰੇ ਲੱਗੇ ਹੋਏ ਨੇ। ਤਾਂ ਜੋ ਪੰਜਾਬ ਪੁਲਿਸ ਦੇ ਵਿੱਚ 10,000 ਅਸਾਮੀਆਂ ਦੀ ਵੀ ਨਵੀਆਂ ਦੀ ਤਜਵੀਜ਼ ਹੈ, ਤਾਂ ਕਿਉਂਕਿ ਕਾਫੀ ਦੇਰ ਤੋਂ ਲਗਭਗ 2001 ਜਾਂ 2 ਤੋਂ ਨਫਰੀ ਓਨੀ ਹੀ ਚੱਲੀ ਆ ਰਹੀ ਹੈ। ਪਾਪੂਲੇਸ਼ਨ ਵੱਧ ਗਈ, ਕ੍ਰਾਈਮ ਜਿਹੜੇ ਨੇ ਕ੍ਰਿਮੀਨਲ ਨੇ ਲੇਟੈਸਟ ਉਹਨਾਂ ਕੋਲੇ ਡਰੋਨ ਆ ਗਏ ਵੀ ਇਹ ਆ ਗਏ, ਤਾਂ ਸਾਨੂੰ ਉਹਦਾ ਮੁਕਾਬਲਾ ਕਰਨ ਲਈ ਉਹਨਾਂ ਤੋਂ ਵੀ ਜ਼ਿਆਦਾ ਲੈਸ ਹੋਣਾ ਪਊਗਾ ਲੇਟੈਸਟ ਟੈਕਨੋਲੋਜੀ ਨਾਲ। ਸੋ ਮੈਂ ਇਸ ਗੱਲ ਲਈ ਪੰਜਾਬ ਪੁਲਿਸ ਨੂੰ ਵਧਾਈ ਵੀ ਦਿੰਦਾ ਕਿ ਉਹਨਾਂ ਨੇ ਪਿਛਲੇ ਸਮੇਂ ਦੌਰਾਨ ਬਹੁਤ ਵੱਡੀਆਂ ਵੱਡੀਆਂ ਮੱਛੀਆਂ ਵੀ ਫੜੀਆਂ ਜੋ ਡਰੱਗ ਨਾਲ ਸੰਬੰਧਿਤ ਸੀ, ਉਹਨਾਂ ਦੀਆਂ ਜ਼ਮੀਨਾਂ ਵੀ ਅਟੈਚ ਕੀਤੀਆਂ, ਪ੍ਰਾਪਰਟੀਆਂ ਅਟੈਚ ਕੀਤੀਆਂ। ਬਹੁਤ ਸਾਰੇ ਮਾਮਲੇ ਵਿਦਇਨ 24 ਆਵਰ ਸੁਲਝਾ ਲਏ ਗਏ, ਜਿਵੇਂ ਖੰਨੇ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਬੇਅਦਬੀ ਹੋਈ, ਉਹ 24 ਘੰਟੇ 40 ਘੰਟੇ ਦੇ ਵਿੱਚ ਵਿੱਚ ਉਹ ਫੜ ਲਏ ਗਏ ਤੇ ਉਹ ਸੰਗਠਨ ਜਿਹੜੇ ਸੀਗੇ, ਜਿਹੜੇ ਆਸਥਾ ਰੱਖਣ ਵਾਲੇ, ਉਹ ਮੈਨੂੰ ਧੰਨਵਾਦ ਵੀ ਕਹਿ ਕੇ ਗਏ। ਫਿਰ ਅੰਮ੍ਰਿਤਸਰ ਦੇ ਵਿੱਚ ਇੱਕ NRI ਦੇ ਘਰੇ ਅਟੈਕ ਹੋਇਆ। ਚਲੋ ਹੈਗਾ ਤਾਂ ਪਰਿਵਾਰਕ ਝਗੜਾ ਸੀ, ਪਰ ਫਿਰ ਵੀ ਬੰਦੇ ਹਿਮਾਚਲ ਤੋਂ ਟਰੇਸ ਕਰਕੇ ਲਿਆਂਦੇ ਔਰ ਜੇਲ੍ਹ ਅੰਦਰ ਨੇ। ਸੋ ਲਾਅ ਐਂਡ ਆਰਡਰ ਦੇ ਵਿੱਚ ਅਸੀਂ ਕੋਈ ਢਿੱਲ ਨਹੀਂ ਬਖਸ਼ ਜਿਹੜੀ ਹੈ ਦਿੰਦੇ ਤੇ ਨਾ ਹੀ ਕਿਸੇ ਨੂੰ ਬਖਸ਼ਿਆ ਜਾਂਦਾ, ਕਿਉਂਕਿ 3.25, 3.5 ਕਰੋੜ ਲੋਕਾਂ ਦਾ ਇੱਕ ਗੁਲਦਸਤਾ ਹੈ ਪੰਜਾਬ ਸਾਡਾ। ਸੋ ਸਾਰਿਆਂ ਦੀ ਜਾਨ ਮਾਲ ਦੀ ਰਾਖੀ ਕਰਨਾ ਸਾਡਾ ਗਵਰਨਮੈਂਟ ਦਾ ਫਰਜ਼ ਵੀ ਬਣਦਾ ਹੈ ਔਰ ਅਸੀਂ ਕਰ ਵੀ ਰਹੇ ਹਾਂ। ਔਰ ਜਦੋਂ ਕਿਤੇ ਸਾਨੂੰ ਇਹ ਪਤਾ ਲੱਗਦਾ ਹੈ ਕਿ ਇੱਥੇ ਕੋਈ ਸ਼ੱਕੀ ਬੰਦੇ, ਜਿਵੇਂ ਕਿਉਂਕਿ ਨਾਲ ਨਾਲ ਸਾਨੂੰ ਬਾਰਡਰ ਸਟੇਟ ਹੈ, ਨਾਲ ਨਾਲ ਸਾਨੂੰ ਬਾਰਡਰ ਦੇ ਵਿੱਚ ਤੇ ਵੀ ਧਿਆਨ ਰੱਖਣਾ ਪੈਂਦਾ ਕਿ ਕੋਈ ਡਰੋਨ ਆ ਗਿਆ, ਕੋਈ ਸ਼ੱਕੀ ਬੰਦੇ ਦੇਖੇ ਗਏ ਕਿਤੇ ਪਠਾਨਕੋਟ ਜਾਂ, ਤਾਂ ਅਸੀਂ ਮਿਲ ਕੇ ਚੱਲਦੇ ਹਾਂ। ਤੇ ਨਾਲ ਨਾਲ ਦੇਸ਼ ਦੀ ਰੱਖਿਆ ਵੀ ਅਸੀਂ ਕਰ ਰਹੇ ਹਾਂ। 532 ਕਿਲੋਮੀਟਰ ਸਾਡਾ ਬਾਰਡਰ ਹੈ ਜਿਹੜਾ ਪਾਕਿਸਤਾਨ ਨਾਲ ਲੱਗਦਾ, ਜਿੱਥੋਂ ਕਿ ਸ਼ਰਾਰਤਾਂ ਹੁੰਦੀਆਂ ਹੀ ਰਹਿੰਦੀਆਂ ਉਧਰਲੇ ਪਾਸਿਓਂ। ਸੋ 10 ਕਰੋੜ ਦਾ ਜਿਹੜਾ ਫੰਡ ਹੈ, ਇਹ ਕਾਡਾ ਤੋਂ, ਕਾਡਾ ਫੰਡ ਹੈ ਜੀ, ਉਹ ਵੀ ਇਹਨਾਂ ਨੂੰ ਮਿਲੂਗਾ। ਮਤਲਬ ਪੈਸੇ ਪੱਖੋਂ ਅਸੀਂ ਨਹੀਂ ਇਹ ਚਾਹੁੰਦੇ ਕਿ ਕੋਈ ਪੈਸੇ ਪੱਖੋਂ ਪੰਜਾਬ ਪੁਲਿਸ ਕੋਲੇ ਕੋਈ ਇਹੋ ਜਿਹਾ ਇਕਵਿਪਮੈਂਟ ਨਾ ਹੋਣ ਕਿ ਕ੍ਰਿਮੀਨਲ ਜਾਂ ਜਿਹੜੇ ਤਸਕਰ ਨੇ ਉਹ ਉਹਨਾਂ ਦੀਆਂ ਨਜ਼ਰਾਂ ਤੋਂ ਬਚ ਕੇ ਲੰਘ ਜਾਣ ਜਾਂ ਕੋਈ ਉਹ। ਸੋ ਇਸੇ ਬਿਲਡਿੰਗ 'ਚ ਹੀ ਜਿਹੜੇ ਕੈਮਰੇ ਲੱਗਣਗੇ ਮੋਹਾਲੀ ਦੇ ਵਿੱਚ, ਪੂਰੀ ਮੋਹਾਲੀ 'ਚ, ਤੇ ਹਰੇਕ ਐਗਜ਼ਿਟ ਪੁਆਇੰਟ ਤੇ, ਹਰੇਕ ਥਾਂ ਤੇ ਉਹਦਾ ਜਿਹੜਾ ਕੰਟਰੋਲ ਰੂਮ ਹੈ ਉਹ ਵੀ ਇੱਥੇ ਹੀ ਬਣੂਗਾ। ਤਾਂ ਤੁਸੀਂ ਅੰਦਰ ਜਾ ਕੇ ਦੇਖ ਵੀ ਸਕਦੇ ਹੋ ਕਿਸ ਤਰ੍ਹਾਂ ਅਸੀਂ ਹਾਈਲੀ ਪ੍ਰੋਫੈਸ਼ਨਲ ਆਫਿਸ ਬਣਾਏ ਨੇ। ਸੋ ਮੈਂ ਇਸ ਗੱਲ ਲਈ DGP ਸਾਹਿਬ ਨੂੰ ਵਧਾਈ ਵੀ ਦੇਣਾ ਤੇ ਕਹਿਣਾ ਕਿ ਇੱਕ ਮਿੰਟ ਲਈ ਤੁਸੀਂ ਜੋ ਬੋਲੋ।
ਅਸੀਂ ਸਰ ਦੇ ਮਾਰਗਦਰਸ਼ਨ ਸਰ ਨੇ ਸਾਰੀ, ਸੀਐਮ ਸਾਹਿਬ ਨੇ ਸਾਰੀ ਗੱਲਾਂ ਕਹਿਤੀਆਂ। ਇਹ ਇੱਕ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਸੀ। ਇੱਕ ਨਵੀਂ ਫੋਰਸ ਬਣਾਈ ਗਈ ਹੈ ਜਿਸ ਨੂੰ ਡਰੱਗ ਟ੍ਰੈਫਿਕਿੰਗ ਨੂੰ ਕੰਬੈਟ ਕਰਨ ਦੇ ਵਿੱਚ ਕੋਆਰਡੀਨੇਟਿੰਗ ਏਜੰਸੀ ਦੇ ਤੌਰ ਤੇ ਕੰਮ ਕਰੇਗੀ। ਇਸ ਨੂੰ ਸੋਫਿਸਟੀਕੇਟਿਡ ਸੌਫਟਵੇਅਰ ਤੇ ਇਕਵਿਪਮੈਂਟਸ ਤੋਂ ਲੈਸ ਕੀਤਾ ਜਾ ਰਿਹਾ ਹੈ। ਜਿਵੇਂ 12 ਕਰੋੜ ਦੀ ਫੰਡਿੰਗ ਨਾਲ ਇੱਕ ਇੰਟੈਲੀਜੈਂਸ ਯੂਨਿਟ ਬਣਾਈ ਜਾ ਰਹੀ ਹੈਗੀ ਤੇ ਇਹਦੀ ਅਲੱਗ ਫੋਰੈਂਸਿਕ ਯੂਨਿਟ ਹੋਊਗੀ, ਲੀਗਲ ਯੂਨਿਟ ਹੋਊਗੀ ਤੇ Punjab Police is committed under the leadership of Chief Minister Sahib to eradicate the drug menace. Thank you.
ਜੀ, ਕੋਈ ਸਵਾਲ ਤੁਹਾਡਾ ਹੋਵੇ ਤਾਂ ਦੱਸ ਦਿਓ। ਹਾਂ, ਬਿਲਕੁਲ, ਉਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ। ਉਹ ਵੀਡੀਓ ਭੇਜ ਸਕਦੇ ਨੇ ਜਾਂ ਕੋਈ ਲੋਕੇਸ਼ਨ ਭੇਜ ਸਕਦੇ ਨੇ। ਇਮੀਡੀਏਟਲੀ ਇੱਥੋਂ ਜਿਹੜੇ ਆਰਡਰ ਜਾਣਗੇ, ਉਹ ਜਿਸ ਇਲਾਕੇ ਦਾ ਹੈ ਤੇ ਉੱਥੇ ਕਾਰਵਾਈ ਹੋਊਗੀ, ਤਾਂ ਕਿ ਲੋਕਾਂ ਦਾ ਤੇ ਜਿਹੜਾ ਟਾਸਕ ਫੋਰਸ ਦਾ ਆਪਸ ਚ ਜਿਹੜਾ ਮੇਲ ਜੋਲ ਬਣਿਆ ਰਹੇ, ਕਿਉਂਕਿ ਇਹ ਬਹੁਤ ਵੱਡੀ ਸਮਾਜਿਕ ਸਮੱਸਿਆ ਹੈ। ਲੋਕਾਂ ਨੂੰ ਪਤਾ ਹੁੰਦਾ ਕਿ ਕੌਣ ਕੌਣ ਕਿੱਥੇ ਕਿੱਥੇ ਕੀ ਕੀ ਹੋ ਰਿਹਾ। ਤਾਂ ਜੇ ਪੁਲਿਸ ਨੂੰ ਲੋਕਾਂ ਤੋਂ ਫਸਟ ਹੈਂਡ ਇਨਫੋਰਮੇਸ਼ਨ ਆ ਜੇ, ਤਾਂ ਉਸ ਇਲਾਕੇ ਦੇ ਵਿੱਚ ਫਿਰ ਡਰ ਪੈਦਾ ਹੁੰਦਾ ਕਿ ਹਾਂਜੀ, ਇੱਥੇ ਤਾਂ ਮਤਲਬ ਡਰੱਗ ਵੇਚਣੀ ਜਾਂ ਕੋਈ ਹੋਰ ਇਹ ਖਤਰਾ ਹੈ, ਇੱਥੇ ਨਹੀਂ ਜਾ ਸਕਦੇ। ਸਖਤ ਤੋਂ ਸਖਤ ਸਜ਼ਾ ਵੀ ਨਾਲ, ਔਰ ਨਾਲ ਹਰ ਇੱਕ ਥਾਣੇ 'ਚ ਅਸੀਂ ਇੱਕ ਲਾਅ ਅਫਸਰ ਵੀ ਦਿੱਤਾ ਹੈ, ਤਾਂ ਕਿ ਜਿਹੜਾ ਅਦਾਲਤੀ ਲੈਂਗੁਏਜ ਹੁੰਦੀ ਹੈ, ਜਿਹੜੀ ਭਾਸ਼ਾ, ਉਹਦੇ ਵਿੱਚ FIR ਹੋ ਸਕੇ, ਤਾਂ ਕਿ ਅੱਗੇ ਜਾ ਕੇ ਉਹਨੂੰ ਸਜ਼ਾ ਤੱਕ ਲੈ ਕੇ ਜਾਈਏ। ਇਹ ਨਾ ਹੋਵੇ ਕਿ ਪਹਿਲਾਂ ਕੀ ਹੁੰਦਾ ਸੀਗਾ ਕਿ ਆਮ ਹੌਲਦਾਰ ਜਿਹੜੇ ਉਹ ਲਿਖ ਦਿੰਦੇ ਸੀਗੇ ਤੇ ਪਰ ਕਈ ਵਾਰੀ ਕੋਰਟਾਂ 'ਚ ਉਹ FIR ਟਿਕਦੀ ਨਹੀਂ ਸੀ। ਤਾਂ ਅਸੀਂ ਹੁਣ ਹਰ ਇੱਕ FIR ਦੇ ਨਾਲ ਇੱਕ ਜਿਹੜਾ ਲਾਅ ਆਫੀਸਰ, ਜਿਹੜਾ ਡਿਸਟ੍ਰਿਕਟ ਅਟਾਰਨੀ, ਉਹ ਦਿੱਤੇ ਹੋਏ ਨੇ, ਤਾਂ ਕਿ ਲੈਂਗੁਏਜ ਜਿਹੜੀ ਅਦਾਲਤੀ ਉਹ ਵੀ ਠੀਕ ਹੋਵੇ ਤੇ ਸਹੀ ਇਨਫੋਰਮੇਸ਼ਨ ਲਿਖੀ ਜਾਵੇ।
ਛੋਟੀ ਜਿਹੀ ਬੇਨਤੀ ਮੈਂ ਕਰਨਾ ਚਾਹੁੰਦਾ ਸੀ। ਇਹ ਸੀਐਮ ਸਾਹਿਬ ਦਾ ਆਈਡੀਆ ਸੀਗਾ। ਤਕਰੀਬਨ 6 ਮਹੀਨੇ ਪਹਿਲੇ ਜਦੋਂ ਸੀਐਮ ਸਾਹਿਬ ਨੇ ਹਾਈ ਲੈਵਲ ਰਿਵਿਊ ਕੀਤਾ ਸੀਗਾ ਤੇ ਸੀਐਮ ਸਾਹਿਬ ਦਾ ਵਿਊ ਸੀਗਾ ਕਿ ਲੋਕਾਂ ਦੇ ਵਿੱਚ ਤੇ ਪੁਲਿਸ ਦੇ ਵਿੱਚ ਇੱਕ ਫਰਕ ਹੈ। ਤੇ ਇਸ ਤਰੀਕੇ ਨਾਲ ਜਿਵੇਂ ਸਵਾਲ ਉੱਠਿਆ ਕਿ ਇਹ ਸੂਚਨਾ ਦੇਣ ਵਾਲੇ ਦਾ ਨਾਮ ਗੁਪਤ ਰੱਖਿਆ ਜਾਊਗਾ, ਇਹ ਉਸ ਫਰਕ ਨੂੰ, ਇਹ ਸੀਐਮ ਸਾਹਿਬ ਦਾ ਵਿਜ਼ਨ ਹੈ ਕਿ ਲੋਕੀ ਡਾਇਰੈਕਟ ਇਨਫੋਰਮੇਸ਼ਨ ਦੇ ਸਕਣਗੇ, ਜਿਸ ਤੇ ਫੌਰੀ ਤੌਰ ਤੇ ਕਾਰਵਾਈ ਹੋਊਗੀ ਤੇ ਫੀਡਬੈਕ ਵੀ ਦਿੱਤੀ ਜਾਊਗੀ ਜੀ।
ਤੇ
800 ਬੰਦਿਆਂ ਦੀ ਫੋਰਸ।
800 ਬੰਦੇ ਦੀ ਫੋਰਸ ਹੋਊਗੀ। 400 ਤਾਂ ਇਹਨਾਂ ਕੋਲ ਹੁਣ ਸੀਗੇ, ਪਰ ਜਿਹੜੀ ਅਸੀਂ ਨਵੀਂ ਕਰਨੀ ਹੈ ਤਜਵੀਜ਼ ਹੈ, ਉਹ ਚੋਂ 800 ਬੰਦੇ ਇਸ ਫੋਰਸ ਕੋਲ ਡਬਲ ਹੋ ਜਾਣਗੇ ਜਿੰਨੇ ਅੱਜ ਨੇ। ਤੇ ਉਹ ਤੋਂ ਬਾਅਦ ਇਹਨਾਂ ਦਾ ਹੈੱਡ ਕੌਣ ਹੋਊਗਾ, ਜ਼ਿਲ੍ਹਿਆਂ ਨੂੰ ਕੌਣ ਹੈੱਡ ਕਰੂਗਾ, ਉਹ ਸਾਰਾ ਹੋ ਜਾਊਗਾ।
ਨਹੀਂ, ਨਾਮ ਤਾਂ ਬਿਲਕੁਲ ਨਹੀਂ ਆਉਣਾ, ਇਹ ਤਾਂ ਸਾਡੀ ਗਰੰਟੀ ਹੈ। ਪਰ ਕਈ ਵਾਰੀ ਨਾ ਇਦਾਂ ਵੀ ਹੋਇਆ ਕਿ ਕਿਉਂਕਿ ਕਾਨੂੰਨ ਇਸ ਤਰ੍ਹਾਂ ਦਾ ਹੈ ਤੇ ਉਹਨੂੰ ਵੀ ਅਸੀਂ ਗ੍ਰਹਿ ਮੰਤਰਾਲੇ ਨਾਲ ਵੀ ਇਹ ਸਵਾਲ ਅਸੀਂ ਉਹਨਾਂ ਨੂੰ ਕਿਹਾ ਕਿ ਇਹਨੂੰ ਸਖਤ ਕਰੋ ਕਿ ਲੋਕ ਕਈ ਵਾਰੀ ਫੜ ਲੈਂਦੇ ਆ ਨਸ਼ਾ ਤਸਕਰ ਨੂੰ, ਉਹਨੂੰ ਥਾਣੇ ਛੱਡ ਕੇ ਆਉਂਦੇ ਆ। ਕਈ ਵਾਰੀ ਲੋਕ ਬਾਅਦ ਚ ਪਹੁੰਚਦੇ ਆ, ਉਹ ਬੰਦੇ ਨੂੰ ਥਾਣੇ ਚੋਂ ਜ਼ਮਾਨਤ ਮਿਲ ਜਾਂਦੀ, ਉਹ ਪਹਿਲਾਂ ਆ ਜਾਂਦਾ। ਫਿਰ ਲੋਕਾਂ ਦਾ ਯਕੀਨ ਨਹੀਂ ਰਹਿੰਦਾ ਵੀ ਇਹ ਕੀ ਇੱਥੋਂ। ਇਹਦੇ ਵਿੱਚ ਵੀ ਅਸੀਂ ਸੋਧ ਬਾਰੇ ਗ੍ਰਹਿ ਮੰਤਰਾਲੇ ਨਾਲ ਗੱਲ ਕਰ ਰਹੇ ਹਾਂ ਕਿ ਸਾਰੇ ਦੇਸ਼ ਵਾਸਤੇ ਇਹ ਕਰੋ ਕਿ ਜਿਹੜਾ ਬੰਦਾ ਇੱਕ ਵਾਰੀ ਫੜਿਆ ਗਿਆ, ਲੋਕਾਂ ਨੂੰ ਉਹਦੇ ਕੋਲੋਂ ਬਰਾਮਦ ਵੀ ਹੋ ਗਈ ਤੇ ਲੋਕਾਂ ਦੀ ਇਨਫੋਰਮੇਸ਼ਨ ਹਮੇਸ਼ਾ ਰਿਐਲਿਟੀ ਹੁੰਦੀ ਹੈ। ਮੈਂ ਇਹ ਵੀ ਨਹੀਂ ਕਹੂੰਗਾ ਰਿਐਲਿਟੀ ਦੇ ਨੇੜੇ ਹੁੰਦੀ ਹੈ, ਰਿਐਲਿਟੀ ਹੁੰਦੀ ਹੈ। ਸੋ ਅਸੀਂ ਇਸ ਕਰਕੇ ਪਬਲਿਕ ਨੂੰ ਵੀ ਵਿੱਚ ਨਾਲ ਇਨਵੋਲਵ ਕਰਾਂਗੇ। ਪਲੱਸ ਜਿਹੜੇ ਪਿੰਡ, ਕਈ ਬਹੁਤ ਸਾਰੇ ਇਹੋ ਜਿਹੇ ਪਿੰਡ ਨੇ, ਮੇਰੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਆਪਣੇ ਆਪ ਨੂੰ ਨਸ਼ਾ ਰਹਿਤ ਪਿੰਡ, ਡਰੱਗ ਰਹਿਤ ਪਿੰਡ ਘੋਸ਼ਿਤ ਕਰ ਦਿੰਦੇ ਨੇ ਤੇ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਉਹ ਪੁਲਿਸ ਦੇ ਸਹਿਯੋਗ ਨਾਲ ਚੱਲਦੇ ਨੇ। ਤਾਂ ਉਹਨਾਂ ਪਿੰਡਾਂ ਨੂੰ ਅਸੀਂ ਤਰੱਕੀ ਵਾਸਤੇ ਕੋਈ ਸਕੂਲ ਚਾਹੀਦਾ, ਸਟੇਡੀਅਮ ਚਾਹੀਦਾ ਤਾਂ ਕਿ ਬੱਚੇ ਖੇਡਣ, ਕਿਤੇ ਲੱਗਣ ਇੱਧਰ ਉੱਧਰ, ਉਹਨਾਂ ਦਾ ਧਿਆਨ ਬੁਰੀ ਸੰਗਤ ਵੱਲੋਂ ਹਟੇ, ਉਹ ਵੀ ਅਸੀਂ ਕਰਾਂਗੇ। ਸੋ ਨਾਲ ਖੇਡਾਂ ਵਤਨ ਪੰਜਾਬ ਦੀਆਂ ਜਿਵੇਂ ਕੱਲ੍ਹ ਤੋਂ ਸ਼ੁਰੂ ਹੋ ਰਹੀਆਂ ਨੇ ਸੰਗਰੂਰ ਤੋਂ, ਤੇ ਕਈ ਲੱਖ ਬੱਚੇ ਜਿਹੜੇ ਨੇ ਵੱਖ-ਵੱਖ ਉਮਰ ਦੇ, ਉਹ ਗਰਾਊਂਡਾਂ 'ਚ ਹੋਣਗੇ, ਸਰੀਰ ਨਾਲ ਪਿਆਰ ਹੋਊਗਾ। ਭਰਤੀਆਂ ਹੋ ਰਹੀਆਂ ਹਰ ਸਾਲ ਪੁਲਿਸ ਦੇ ਵਿੱਚ, ਨੌਕਰੀਆਂ ਮਿਲ ਰਹੀਆਂ ਨੇ। ਇਸ ਵਾਰ ਐਡਮਿਸ਼ਨਾਂ ਦਾ ਤੁਸੀਂ ਜੇ ਚੈੱਕ ਕਰੋ, ਇਸ ਵਾਰ ਪੰਜਾਬ ਦੇ ਕਾਲਜਾਂ ਯੂਨੀਵਰਸਿਟੀਆਂ 'ਚ ਐਡਮਿਸ਼ਨਾਂ ਦਾ ਬੂਮ ਆਇਆ ਹੋਇਆ ਹੈ। ਪਹਿਲਾਂ ਜਿਹੜੇ ਕਾਲਜ 33% ਸਿਰਫ ਐਡਮਿਸ਼ਨ ਹੁੰਦੀ ਸੀ, ਅੱਜ ਉਹ ਕਹਿੰਦੇ ਜੀ ਸਾਡੇ ਕੋਲ ਸੀਟ ਹੀ ਹੈ ਨਹੀਂ, ਹੁਣ ਇੰਨੇ ਜ਼ਿਆਦਾ ਸਾਡੇ ਕੋਲ ਬੱਚੇ ਆ ਰਹੇ ਨੇ। ਉਹ ਵਧੀਆ ਗੱਲ ਹੈ, ਰੌਣਕਾਂ ਮੁੜ ਆਈਆਂ ਪੰਜਾਬ ਦੇ ਕਾਲਜਾਂ 'ਚ, ਪੰਜਾਬ ਦੇ ਯੂਨੀਵਰਸਿਟੀਆਂ 'ਚ, ਔਰ ਬੱਚੇ ਪੜ੍ਹ ਰਹੇ ਨੇ ਤਾਂ ਉਹਨਾਂ ਨੂੰ ਨਾਲ ਨਾਲ ਨੌਕਰੀਆਂ ਵੀ ਮਿਲ ਰਹੀਆਂ ਨੇ। ਸੋ ਸਾਡੇ ਲਈ ਬਹੁਤ ਅੱਛੀ ਗੱਲ ਹੈ ਕਿ ਐਡਮਿਸ਼ਨਾਂ ਦਾ ਬੂਮ ਹੈ ਤੇ ਕੋਈ ਵੀ ਕਾਲਜ ਇਹੋ ਜਿਹਾ ਨਹੀਂ। ਹੁਣ ਸਾਡੇ ਕੋਲੇ ਮਤਲਬ ਸਰਕਾਰੀ ਵੀ ਤੇ ਪ੍ਰਾਈਵੇਟ ਦੀ ਐਡਮਿਸ਼ਨ ਦਿਵਾਉਣ ਦੀਆਂ ਸਿਫਾਰਸ਼ਾਂ ਵਾਸਤੇ ਫੋਨ ਆਉਂਦੇ ਨੇ। ਅਸੀਂ ਕਿਹਾ ਜੀ ਇਹ ਤਾਂ ਮੈਰਿਟ ਦੇ ਆਧਾਰ ਤੇ ਹੋਊਗਾ। ਸੋ ਬੜਾ ਅੱਛੇ ਤਰੀਕੇ ਨਾਲ ਜੇ ਬੱਚੇ ਪੜ੍ਹਾਈ ਵੱਲ ਜਾ ਰਹੇ ਨੇ ਤੇ ਪੜ੍ਹਾਈ ਦਾ ਉਹਨਾਂ ਨੂੰ ਉਹਨਾਂ ਦੀ ਸਰਟੀਫਿਕੇਟ ਮੁਤਾਬਕ ਇੱਥੇ ਮੁੱਲ ਵੀ ਪਵੇ, ਨੌਕਰੀ ਮਿਲੇ, ਤਾਂ ਆਹ ਜਿਹੜੀਆਂ ਬੁਰੀਆਂ ਸੰਗਤਾਂ ਨੇ ਇਹਨਾਂ ਤੋਂ ਬਚਾਂਗੇ।
ਡਰੱਗ ਸਮਗਲਰ ਨੂੰ ਪਿਛਲੇ ਸਮੇਂ ਦੇ ਵਿੱਚ ਫੜੇ ਵੀ ਜਾਂਦੇ ਆ, ਵੱਡੀ ਰਿਕਵਰੀ ਵੀ ਹੁੰਦੀ ਹੈ, ਤੇ ਪਿਛਲੇ ਸਮੇਂ ਦੇ ਵਿੱਚ ਉਹਨਾਂ ਦੇ ਸੈਂਪਲ ਫੋਰੈਂਸਿਕ ਲੈਬ 'ਚ ਫੇਲ ਹੋ ਜਾਂਦੇ ਸੀਗੇ, ਤੇ ਉਹਦੇ ਬਾਰੇ ਕੀ?
ਤੇ ਪੂਰਾ ਪ੍ਰੋਪਰ ਇਸ ਵਾਰ ਫੋਰੈਂਸਿਕ ਯੂਨਿਟ ਬਣਾਇਆ ਪੂਰਾ, ਤਾਂ ਕਿ ਕੋਈ ਇਸ ਤਰ੍ਹਾਂ ਦਾ ਉਹਦੇ ਚ ਨਾ ਹੋਵੇ, ਸਿਫਾਰਸ਼ ਨਾ ਚੱਲੇ, ਕੋਈ ਨਾ ਇਸ ਤਰ੍ਹਾਂ ਦਾ ਹੋਵੇ ਕਿ ਫੜਿਆ ਤਾਂ ਗਏ ਸੀ ਪਰ ਬਾਅਦ ਜ਼ਮਾਨਤ ਹੋ ਗਈ, ਹਨਾ। ਤੇ ਜਿਹੜਾ ਫੜਦੇ ਸੀ ਨਸ਼ਾ, ਉਹਨੂੰ ਅਸੀਂ ਡਿਸਟਰੋਏ ਕਰਨ ਦਾ ਵੀ ਹਰ ਫੈਸਲਾ ਹੈ। ਹਰ 2-3 ਮਹੀਨਿਆਂ ਬਾਅਦ ਜੋ ਫੜਿਆ ਹੋਇਆ ਉਹਨੂੰ ਪਬਲਿਕ ਦੇ ਸਾਹਮਣੇ ਡਿਸਟਰੋਏ ਕਰੋ, ਠੀਕ ਹੈ ਨਾ। ਤੇ ਉਹਨਾਂ ਦੀਆਂ ਪ੍ਰਾਪਰਟੀਆਂ ਜਦੋਂ ਅਟੈਚ ਕਰਦੇ ਹੋ ਤਾਂ ਫਿਰ ਸਭ ਤੋਂ ਵੱਧ ਆਰਥਿਕਤਾ ਦੀ ਸੱਟ ਜਿਹੜੀ ਉਦੋਂ ਵੱਜਦੀ ਹੈ, ਤਾਂ ਅਸੀਂ ਕਰ ਰਹੇ ਹਾਂ।
ਪਿਛਲੇ ਸਮਾਂ ਦੇ ਵਿੱਚ ਜਿਸ ਦੇ ਵਿੱਚ ਪੋਲੀਟੀਸ਼ੀਅਨ, ਡਰੱਗ ਤਸਕਰ।
ਤੇ ਤੀਜਾ ਪੁਲਿਸ ਦੀ ਸ਼ਮੂਲੀਅਤ ਦਰਜ ਹੁੰਦੀ ਸੀ, ਇੱਕ ਨੈਕਸਸ ਚੱਲ ਰਿਹਾ ਸੀ, ਕਿਆ ਉਹ ਨੈਕਸਸ ਟੁੱਟ ਚੁੱਕਿਆ?
ਦੇਖੋ, ਬਿਲਕੁਲ, ਦੇਖੋ, ਗੱਲ ਇਹ ਹੈ, ਜਦੋਂ ਪੋਲੀਟੀਸ਼ੀਅਨਾਂ ਦਾ ਤੇ ਸਮਗਲਰਾਂ ਦਾ ਆਪਸ ਚ ਨੈਕਸਸ ਬਣ ਗਿਆ, ਤਾਂ ਉਹ ਤਾਂ ਹੁਣ ਜਿਹੜੇ ਜਿਨ੍ਹਾਂ ਦੇ ਹੈਗੇ ਸੀ ਸਬੰਧ, ਉਹ ਤਾਂ ਲੋਕਾਂ ਨੇ ਹਰਾਤੇ, ਉਹ ਤਾਂ ਲੋਕਾਂ ਨੇ ਨੈਕਸਸ ਤੋੜਤਾ, ਠੀਕ ਹੈ ਨਾ? ਤੇ ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਾਡੀ ਇਹ ਗਰੰਟੀ ਹੈ ਕਿ ਹੁਣ ਉਹਨਾਂ ਨੂੰ ਨਾ ਜਿਹੜੀ ਸਿਆਸੀ ਪਨਾਹ ਮਿਲਣੋਂ ਹਟ ਗਈ। ਪਹਿਲਾਂ ਉਹਨਾਂ ਨੂੰ ਬਹੁਤ ਸਿਆਸੀ ਪਨਾਹ ਮਿਲਦੀ ਸੀ, ਕੋਈ ਨਹੀਂ ਚੱਕਦੇ ਫੱਟੇ, ਤੈਨੂੰ ਕੁਝ ਨਹੀਂ ਹੋਣ ਦਿੰਦੇ। ਸੋ ਉਹ ਜਿਹੜੀਆਂ ਜ਼ਮਾਨਾ ਬਦਲ ਗਿਆ। ਅਸੀਂ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ, ਪੰਜਾਬ ਨੂੰ ਤੰਦਰੁਸਤ ਪੰਜਾਬ ਬਣਾਉਣਾ ਚਾਹੁੰਦੇ ਹਾਂ। ਔਰ ਪੰਜਾਬ ਦੇ ਬੱਚੇ ਕਿਹੜਾ ਫੀਲਡ ਹੈ ਜਿਹਦੇ 'ਚ ਪੰਜਾਬ ਦੇ ਬੱਚੇ ਅਚੀਵ ਨਹੀਂ ਕਰਦੇ? ਹੁਣੇ ਹੁਣੇ ਤੁਸੀਂ ਉੱਥੇ ਹੈਗੇ ਸੀ ਨਾਲ, ਤੁਸੀਂ ਹਾਕੀ ਦੇ ਵਿੱਚ 11 ਚੋਂ 10 ਪਲੇਅਰ ਪੰਜਾਬ ਦੇ ਆ ਜਿਹੜੇ ਇਸ ਵਕਤ ਬ੍ਰੌਂਜ਼ ਲੈ ਕੇ ਆਏ ਆ। ਸਾਡੇ 19 ਪਲੇਅਰ ਗਏ ਸੀਗੇ ਓਲੰਪਿਕ 'ਚ, ਔਰ ਜਿਹੜੇ 10 ਪਲੇਅਰ ਨੇ ਉਹਨਾਂ ਚੋਂ 4 ਤੋਂ 5 ਪਲੇਅਰ ਤਾਂ ਮਾਝੇ ਚੋਂ ਨੇ, ਜਿੱਥੇ ਆਪਾਂ ਕਹਿੰਦੇ ਹਾਂ ਕਿ ਨਸ਼ਾ ਸਭ ਤੋਂ ਵੱਧ ਵਿਕਦਾ। ਪੰਜ ਹਾਕੀ ਦੇ ਪਲੇਅਰ, ਕੈਪਟਨ ਵੀ ਆਪਣਾ ਮਾਝੇ ਚੋਂ ਹੈ। ਸੋ ਅਸੀਂ ਬਹੁਤ ਜ਼ਿਆਦਾ ਆਪਣੇ ਸੱਚੇ ਦਿਲੋਂ ਇਸ ਧਰਤੀ ਨੂੰ ਪਿਆਰ ਕਰਨ ਵਾਲੇ ਲੋਕ ਹਾਂ, ਔਰ ਇਸ ਧਰਤੀ ਨੂੰ ਗੁਰੂਆਂ ਪੀਰਾਂ ਦੀ ਧਰਤੀ, ਸ਼ਹੀਦਾਂ ਦੀ ਧਰਤੀ ਹੈ। ਇਹਨੂੰ ਅਸੀਂ ਬਿਲਕੁਲ ਇਹ ਡਰੱਗ ਫ੍ਰੀ ਜ਼ੋਨ ਬਣਾ ਕੇ ਅਸੀਂ ਇੱਕ ਮਿਸਾਲ ਪੇਸ਼ ਕਰਨਾ ਚਾਹੁੰਦੇ ਹਾਂ।
ਸਰਕਾਰ ਇਨੀਸ਼ੀਏਟਿਵ ਬਹੁਤ ਲੈਂਦੀ ਹੈ, ਪਰ ਲੋਕਲ ਪੱਧਰ ਤੇ ਲੋਕ ਪਰੇਸ਼ਾਨ ਰਹਿੰਦੇ ਨੇ ਅਫਸਰਾਂ ਤੋਂ। ਕਿ ਅਫਸਰ ਸਰਕਾਰ ਇਨੀਸ਼ੀਏਟਿਵ ਲੈਂਦੀ ਹੈ, ਪਰ ਲੋਕ ਸਥਾਨਕ ਪੱਧਰ ਤੇ ਪਰੇਸ਼ਾਨ ਰਹਿੰਦੇ ਨੇ ਅਫਸਰਾਂ ਤੋਂ।
ਨਹੀਂ, ਉਹ ਕਰਾਂਗੇ। ਜਿਹੜਾ ਜਿਹੜਾ ਜਿੱਥੇ ਵੀ ਕਿਤੇ ਥੋੜਾ ਬਹੁਤ ਕੋਈ ਗੈਪ ਹੈ, ਕਮਿਊਨੀਕੇਸ਼ਨ ਗੈਪ ਹੈ, ਅਸੀਂ ਉਹਨੂੰ ਠੀਕ ਕਰਕੇ ਲੋਕਾਂ ਦੇ ਮੇਲ ਮਿਲਾਪ ਨਾਲ ਹੀ ਚੱਲੂਗਾ ਕੰਮ, ਕਿਉਂਕਿ ਜੇ ਲੋਕ ਦੱਸਣਗੇ ਕਿ ਆਹ ਇੱਥੇ ਹੁੰਦਾ ਜੀ, ਇੱਥੇ ਬੋਹੜ ਥੱਲੇ ਆਉਂਦੇ ਆ ਜੀ, ਇੱਥੇ ਪਿੱਪਲ ਥੱਲੇ ਆਉਂਦੇ ਆ ਜੀ, ਇੰਨੇ ਵੱਜ ਕੇ ਇੰਨੇ ਮਿੰਟ ਤੋਂ ਆਉਂਦੇ ਆ ਜੀ, ਤਾਂ ਫਿਰ ਅਸੀਂ ਜਿਹੜਾ ਉਹ ਐਕਸ਼ਨ ਜਲਦੀ ਲੈ ਸਕਦੇ ਹਾਂ। ਸੋ ਇਸ ਪੱਖੋਂ ਅਸੀਂ ਸਖਤ ਹਦਾਇਤਾਂ ਕੀਤੀਆਂ ਨੇ ਕਿ ਪੁਲਿਸ ਦੇ ਵਿੱਚ ਅਸੀਂ ਚੇਂਜਸ ਵੀ ਬਹੁਤ ਵੱਡੀਆਂ ਕੀਤੀਆਂ, ਰੀਸ਼ਫਲ ਹੋਤਾ। 20-20 ਸਾਲ ਤੋਂ ਉੱਥੇ ਹੀ ਬੈਠੇ ਸੀਗੇ, ਯਾਰੀਆਂ ਰਿਸ਼ਤੇਦਾਰੀਆਂ ਉਸੇ ਇਲਾਕੇ 'ਚ ਹੋ ਗਈਆਂ। ਤਾਂ ਹੁਣ ਅਸੀਂ ਡਿਵੀਜ਼ਨ ਲੈਵਲ ਤੇ ਬਹੁਤ ਜ਼ਿਆਦਾ ਰੀਸ਼ਫਲਿੰਗ ਹੋਈ ਹੈ। ਅੰਮ੍ਰਿਤਸਰ ਵਾਲੇ ਦੀ ਡਿਊਟੀ ਸੰਗਰੂਰ ਆਈ ਹੈ, ਸੰਗਰੂਰ ਵਾਲਿਆਂ ਦੀ ਡਿਊਟੀ ਗੁਰਦਾਸਪੁਰ ਗਈ ਹੈ, ਤਾਂ ਕਿ ਕੋਈ ਐਦਾਂ ਦਾ ਸਾਡੇ ਕੋਲ ਸ਼ਿਕਾਇਤ ਨਾ ਆਵੇ ਕਿ ਪੁਲਿਸ ਨਾਲ ਮਿਲੀ ਹੋਈ ਹੈ। ਸੋ ਇਹ ਅਸੀਂ ਸਾਰਾ ਕੁਝ ਸੀਰੀਅਸ ਲੈ ਕੇ ਅਸੀਂ ਆਪਣੇ ਵੱਲੋਂ ਮਤਲਬ ਕੋਈ ਐਫਰਟ ਛੱਡਾਂਗੇ ਨਹੀਂ ਕਿ ਅਸੀਂ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਉਣਾ। NHAI Prime Minister review minister ਕਰ ਰਹੇ ਨੇ, ਤਾਂ ਸਾਡੇ ਅਫਸਰ ਵੀ ਜਾਣਗੇ ਤੇ ਨੈਸ਼ਨਲ ਹਾਈਵੇ ਅਥਾਰਟੀ ਨਾਲ ਸਾਡਾ ਸੰਪਰਕ ਹੈਗਾ। ਇੱਕ ਦੋ ਜਗ੍ਹਾ ਤੇ ਹੈਗਾ ਐਕੁਜੀਸ਼ਨ ਦਾ ਥੋੜਾ ਜਿਹਾ, ਕਿਉਂਕਿ ਉਹਦੀ ਮੈਂ ਚਿੱਠੀ ਵੀ ਲਿਖੀ ਸੀਗੀ ਐਚਐਮ ਸਾਹਿਬ ਨੂੰ ਕਿ ਸਾਡੀਆਂ ਜ਼ਮੀਨਾਂ ਨੂੰ ਜਿਹੜਾ ਤੁਸੀਂ ਛੱਤੀਸਗੜ੍ਹ ਨਾਲ ਜਾਂ ਉੜੀਸਾ ਨਾਲ ਕੰਪੇਅਰ ਨਾ ਕਰੋ, ਸਾਡੇ ਕੋਲੇ ਬਹੁਤ ਇੰਚ ਇੰਚ ਸਾਡਾ ਉਪਜਾਊ ਹੈ। ਇਸ ਕਰਕੇ ਜੇ ਭਾਅ ਦਾ ਰੌਲਾ ਹੈ, ਮਤਲਬ ਰੌਲਾ, ਤੁਸੀਂ ਕੋਈ ਚੀਜ਼ 15 ਲੱਖ ਦੀ ਵੇਚਣੀ ਚਾਹੁੰਦੇ ਹੋ, ਮੈਂ 10 ਲੱਖ ਦੇ ਰਿਹਾ, ਇਹ 'ਚ ਲਾਅ ਐਂਡ ਆਰਡਰ ਕਿੱਥੋਂ ਆ ਗਿਆ ਵਿੱਚ? ਉਹ ਹਰ ਗੱਲ ਤੇ ਕਹਿੰਦੇ law and order, law and order. ਸੋ ਸਾਡੇ ਪੰਜਾਬ ਦੇ ਵਿੱਚ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਦਾ ਹੈ ਨਹੀਂ। ਅਸੀਂ ਸਟੇਕ ਹੋਲਡਰਸ ਨਾਲ ਵੀ ਗੱਲ ਕਰਾਂਗੇ ਤੇ ਜਿੰਨਾ ਉਹਨਾਂ ਦਾ ਬਣਦਾ ਹੱਕ ਹੈ ਜਾਂ ਜਿੱਥੇ ਕੋਈ ਪੁਆਇੰਟ ਰੱਖਣਾ ਹੈ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲਣ, ਕਿਸਾਨਾਂ ਦੇ ਬੱਚੇ ਜਿਨ੍ਹਾਂ ਦੀਆਂ ਜ਼ਮੀਨਾਂ ਆ ਗਈਆਂ, ਉਹਨਾਂ ਦਾ ਕੰਪਨਸੇਸ਼ਨ ਜਿੰਨਾ ਮੈਕਸਿਮਮ ਹੋਊਗਾ, ਅਸੀਂ ਉਹ ਦਵਾ ਕੇ ਆਵਾਂਗੇ।
ਸੋ ਇਹ ਸੀਐਮ ਸਾਹਿਬ ਦੇ ਆਦੇਸ਼ਾਂ ਤੋਂ ਬਾਅਦ ਇਹ ਚੀਫ ਸੈਕਟਰੀ ਸਾਹਿਬ ਰਿਵਿਊ ਕਰ ਰਹੇ ਹਨ।
ਦੇਖੋ, ਪਤਾ ਕੀ ਹੈ, ਜੋ ਪਬਲਿਕ ਲਾਈਫ ਚ ਆ ਗਏ, ਐਮਪੀ ਬਣ ਗਏ ਔਰ ਲੋਕਾਂ ਨੇ ਮੰਡੀ ਹਲਕੇ ਦੇ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਨ ਵਾਸਤੇ ਉਹਨਾਂ ਨੂੰ ਚੁਣਿਆ, ਨਾ ਕਿ ਕੋਈ ਇਸ ਤਰ੍ਹਾਂ ਦੇ ਬੇਹੂਦੇ ਬੇਸਲੈਸ ਬਿਆਨ ਦੇਣੇ ਜਿਹਦੇ ਨਾਲ ਸਮਾਜ ਦੇ ਵਿੱਚ ਕੋਈ ਅਸਥਿਰਤਾ ਫੈਲਦੀ ਹੈ। ਗਲਤ ਗੱਲ ਹੈ। ਪਬਲਿਕ ਲਾਈਫ ਦੇ ਵਿੱਚ ਐਮਪੀ ਨੇ ਉਹ ਤਾਂ ਘੱਟੋ ਘੱਟ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਜਿਹਦੇ ਨਾਲ ਕੋਈ ਕਿਸੇ ਨੂੰ ਹਰਟ ਹੁੰਦਾ ਹੋਵੇ। ਔਰ ਈਵਨ ਬੀਜੇਪੀ ਨੇ ਖੁਦ ਨੇ ਪੱਲਾ ਝਾੜ ਲਿਆ ਕਿ ਨਹੀਂ ਜੀ, ਇਹ ਤਾਂ ਗਲਤ ਹੈ। ਸੋ ਬੀਜੇਪੀ ਨੂੰ ਇਹ ਕੱਲਾ ਕੱਲਾ ਨਿੱਜੀ ਬਿਆਨ ਕਹਿ ਕੇ ਨਹੀਂ ਸਰਨਾ, ਉਹਨਾਂ ਤੇ ਕੰਟਰੋਲ ਵੀ ਕਰਨਾ ਪਊਗਾ, ਕਿਉਂਕਿ ਪੰਜਾਬੀ ਜਿਹੜੇ ਨੇ ਉਹ ਪਿਆਰ ਨਾਲ ਸਾਡੀ ਜਾਨ ਲੈ ਲਓ, ਪਰ ਜੇ ਸਾਡੇ ਨਾਲ ਕੋਈ ਤੁਸੀਂ ਇਸ ਤਰ੍ਹਾਂ ਦੀਆਂ ਸਾਡੇ ਤੇ ਕੋਈ ਇਲਜ਼ਾਮ ਜਾਂ ਬੇਸਲੈਸ ਕੋਈ ਤੋਹਮਤਾਂ ਲਾਓਗੇ ਤਾਂ ਫਿਰ ਜਿਹੜਾ ਹੈ ਉਹ ਗੁੱਸਾ ਫਿਰ ਸਾਡਾ ਕਰਨਾ ਜਾਇਜ਼ ਬਣਦਾ। ਸੋ ਮੈਂ ਇਹੀ ਕਹੂੰਗਾ ਬੀਜੇਪੀ ਦੀ ਸਰਕਾਰ ਨੂੰ ਕਿ ਆਪਣੇ ਐਮਪੀਜ਼ ਤੇ ਕੰਟਰੋਲ ਰੱਖੋ। ਕੋਈ ਕੁਝ ਕਹਿ ਦਿੰਦਾ, ਕੋਈ ਕੁਝ ਕਹਿ ਦਿੰਦਾ, ਬਾਅਦ ਚ ਕਹਿੰਦੇ ਨਿੱਜੀ ਬਿਆਨ ਹੈ ਜੀ, ਠੀਕ ਹੈ ਨਾ? ਸੋ ਨਿੱਜੀ ਵੀ ਤਾਂ ਫਿਰ ਪਾਰਟੀ ਦਾ ਹੀ ਹੁੰਦਾ ਨਾ, ਐ ਕਿ ਜੇ ਨਿੱਜੀ ਬਿਆਨ ਹੈ ਤਾਂ ਉਹਨੂੰ ਪਾਰਟੀ ਚੋਂ ਕੱਢੋ ਫਿਰ। ਸੋ ਇਸ ਕਰਕੇ ਕਦੇ ਕਿਸਾਨਾਂ ਦੇ ਅੰਦੋਲਨ ਬਾਰੇ ਕੁਝ ਬੋਲਤਾ, ਕਦੇ ਕੁਝ ਬੋਲਤਾ, ਹੈ ਨਾ? ਸੋ ਇਹ ਅਸੀਂ ਬਰਦਾਸ਼ਤ ਦੇ ਕਾਬਿਲ ਨਹੀਂ ਹੈਗੇ। Thank you.